ਇਹ ਆਪਾਂ ਡੈਕੋਰੇਟਿਵ ਚੀਜ਼ ਵਾਂਗੂ ਜਾਂ ਆਪਾਂ ਨੇ ਕੋਈ ਗੈਸਟ ਆ ਗਿਆ, ਠੀਕ ਆ, ਤਾਂ ਉੱਦਾਂ ਵੀ ਆਪਾਂ ਜਿਵੇਂ ਪਾਣੀ ਪੀ, ਹਾਂਜੀ, ਵੀ ਉਹਨਾਂ ਨੂੰ ਵੀ ਦੇ ਸਕਦੇ ਹਾਂ।
ਹੂੰ ਅਸਰ ਪਾਉਣ ਵਾਸਤੇ ਆਏ ਰਿਸ਼ਤੇਦਾਰ ਤੇ ਵੀ ਸਾਡੇ ਆਹ ਚੀਜ਼ ਆ।
ਹਾਂ, ਆਪਾਂ ਕਿਉਂ ਖੁਦ ਫਾਇਦਾ ਦੂਸਰਿਆਂ ਨੂੰ ਵੀ ਦਈਏ ਜੀ।
ਨਹੀਂ, ਥੋੜਾ ਚੀਜ਼ਾਂ ਪੜ੍ਹੀਆਂ ਸੀ 6ਵੀਂ 7ਵੀਂ ਕਲਾਸ ਦੇ ਵਿੱਚ। ਆ ਤੁਹਾਨੂੰ ਆ ਦੇਖਿਓ, ਆ ਘੋਗੇ ਸਿੱਪੀਆਂ ਤੁਹਾਨੂੰ ਪਥਰਾਟ ਹੋਏ ਮਿਲਣਗੇ, ਪਥਰਾਟ ਹੋਏ ਮਿਲਣਗੇ। ਆਹ ਦੇਖੋ, ਆਹ ਦੇਖੋ, ਆਹ 101% ਗਾਰੰਟੀ ਦਾ ਮਤਲਬ ਤਾਂ ਇਹ ਹੋ ਗਿਆ ਵੀ ਤੁਹਾਡੇ ਤੋਂ ਗਲਾਸ ਖਰੀਦ ਲਿਆ, ਜੇ ਉਹ ਠੀਕ ਨਾ ਹੋਇਆ ਬੰਦਾ।
ਹਾਂਜੀ। ਹਾਂਜੀ, ਉਹ ਸਾਡਾ ਗਲਾਸ ਸਾਨੂੰ ਵਾਪਸ ਦੇ ਜੇ, ਆਪਣੇ ਪੈਸੇ ਲੈ ਜੇ ਜੀ।
ਵੀ ਸੱਜਣੋ, ਆਪਾਂ ਨਾ 6ਵੀਂ 7ਵੀਂ ਕਲਾਸ ਦੇ ਵਿੱਚ ਪੜ੍ਹਦੇ ਹੁੰਦੇ ਸੀ ਵੀ ਜਦੋਂ ਸਮੁੰਦਰਾਂ ਦੇ ਵਿੱਚ ਜਵਾਲਾਮੁਖੀ ਫਟਦੇ ਆ ਤੇ ਉਹ ਕੀ ਹੋ ਜਾਂਦਾ ਕਿ ਜਿੱਥੋਂ ਸਮੁੰਦਰ ਖਤਮ ਹੋ ਜਾਂਦਾ ਉੱਥੇ ਜਿੰਨੇ ਵੀ ਜੀਵ ਜੰਤੂ, ਦਰਖਤ, ਜੋ ਵੀ ਜੜੀ ਬੂਟੀਆਂ ਹੁੰਦੀਆਂ ਉਹ ਪਥਰਾਟ ਹੋ ਜਾਂਦੀਆਂ, ਪੱਥਰ ਹੋ ਜਾਂਦੀਆਂ, ਪ੍ਰੈਸ ਹੋ ਕੇ, ਕੰਪਰੈਸ ਹੋ ਕੇ ਪੱਥਰ ਹੋ ਜਾਂਦੀਆਂ। ਤਾਂ ਉਹ ਨਾ ਆਹ ਦੇਖੋ, ਉਹ ਚੀਜ਼ਾਂ ਪੜ੍ਹੀਆਂ ਸੀ 6ਵੀਂ 7ਵੀਂ ਕਲਾਸ ਦੇ ਵਿੱਚ। ਆਹ ਤੁਹਾਨੂੰ ਆਹ ਦੇਖਿਓ, ਆਹ ਘੋਗੇ ਸਿੱਪੀਆਂ ਤੁਹਾਨੂੰ ਪਥਰਾਟ ਹੋਏ ਮਿਲਣਗੇ, ਪਥਰਾਟ ਹੋਏ ਮਿਲਣਗੇ। ਆਹ ਦੇਖੋ, ਆਹ ਦੇਖੋ, ਆਹ ਪੱਥਰ ਦੇ ਵਿੱਚ ਆਹ ਦੇਖੋ ਕਿੰਨਾ ਕੁਛ ਪਥਰਾਟ ਹੋਇਆ ਵਾ, ਆਹ ਦੇਖੋ ਕਿੰਨਾ ਕੁਛ ਪਥਰਾਟ ਹੋਇਆ ਵਾ। ਪਰ ਇਹ ਪਥਰਾਟ ਹੋਈਆਂ ਚੀਜ਼ਾਂ ਨਾ ਜਿਹੜੀਆਂ ਇਹਨਾਂ ਦੇ, ਕਿਉਂਕਿ ਵਿੱਚੇ ਹੀ ਸਾਰਾ ਕੁਝ, ਜਿਵੇਂ ਆਪਾਂ ਅਚਾਰ ਨਹੀਂ ਪਾ ਦਿੰਦੇ ਹੁੰਦੇ ਕਿਸੇ ਚੀਜ਼ ਦਾ ਤੇ ਉਹਦੇ ਵਿੱਚ ਹੀ ਸਾਰਾ ਕੁਝ ਰਹਿ ਜਾਂਦਾ, ਅਚਾਰ ਭਾਵੇਂ ਸਾਲ ਪਿਆ ਰਹੇ 2 ਸਾਲ, ਇਹ ਸਮਝ ਲਓ ਕੁਦਰਤ ਨੇ ਅਚਾਰ ਪਾਤਾ। ਤਾਂ ਇਹਨਾਂ ਦੇ ਵਿੱਚ ਜੋ ਵੀ ਚੀਜ਼ਾਂ ਹੈਗੀਆਂ ਉਹ ਵਿੱਚ ਹੀ ਆ, ਤੇ ਉਹਨਾਂ ਦੇ ਬਣਦੇ ਆ ਸੱਜਣੋ ਅੱਜ ਕੱਲ੍ਹ ਭਾਂਡੇ, ਜਿਹੜੇ ਕਈ ਸਾਰੀਆਂ ਸਾਡੇ ਰੋਗਾਂ ਤੋਂ ਇਫੈਕਟ ਕਰਦੇ ਆ। ਤੇ ਬਠਿੰਡੇ ਦੇ ਵਿੱਚ ਇਹ ਸ਼ਾਪ ਆ, ਇਹਦਾ ਐਡਰੈਸ ਤੁਹਾਨੂੰ ਮੈਂ ਦੱਸ ਦਿੰਦਾ, ਭੈਣ ਮਨਪ੍ਰੀਤ ਆਪਣੇ ਦੇ ਨਾਲ। ਤੇ ਆਪਾਂ ਨੂੰ ਭੈਣ ਮਨਪ੍ਰੀਤ ਇਹ ਕੀ ਕੀ ਸਾਡੀ ਸਿਹਤ ਤੇ ਮਿਹਦੇ ਤੇ ਇਫੈਕਟ ਕਰਦੇ ਆ, ਕਿ ਵਾਕਈ ਇਹ ਲੌਜੀਕਲੀ ਕੁਛ ਤੁਸੀਂ ਵੀ ਟੈਸਟ ਕਰ ਸਕਦੇ, ਤੁਸੀਂ ਆਪਦੇ ਘਰ ਦੇ ਵਿੱਚ ਇਹਦੀ ਟੈਸਟਿੰਗ ਕਰ ਸਕਦੇ ਕਿ ਵਾਕਈ ਇਹਦੇ 'ਚ ਇਫੈਕਟ ਹੈਗਾ ਕੋਈ ਨਹੀਂ ਹੈਗਾ। ਆਪਾਂ ਗੱਲਬਾਤ ਕਰਦੇ ਹਾਂ ਭੈਣ ਮਨਪ੍ਰੀਤ ਨਾਲ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਦੇਖਣ ਨੂੰ ਮੈਨੂੰ ਆ ਜਿਹੜੇ ਤੁਹਾਡੇ ਗਲਾਸ ਲੱਗਦੇ ਆ ਨਾ, ਇਹ ਐਵੇਂ ਲੱਗਦਾ ਕਿ ਮੀਨਾਕਾਰੀ ਹੋਈ ਵੀ ਆ। ਅਸਲ ਦੇ ਵਿੱਚ ਇਹ ਮਤਲਬ ਦਿਖਾਉਣ ਨੂੰ ਆਹ ਪੱਥਰ ਦਿਖਾਇਆ ਹੋਇਆ ਤੇ ਗਲਾਸ ਹੋਰ ਚੀਜ਼ ਦੇ ਬਣਾ ਕੇ ਉੱਤੇ ਮੀਨਾਕਾਰੀ ਕੀਤੀ ਹੋਈ ਆ।
ਹਾਂਜੀ।
ਅਸਲ ਦੇ ਵਿੱਚ ਜਦੋਂ ਆਪਾਂ ਇਹਦੇ ਅੰਦਰੋਂ, ਹਾਂ ਹਾਂ,
ਨਹੀਂ ਜੀ, ਹਾਂਜੀ। ਹਾਂਜੀ, ਜਦੋਂ ਆਪਾਂ ਅੰਦਰੋਂ ਦੇਖਦੇ ਹਾਂ ਤਾਂ ਇਹ ਮਤਲਬ ਰੰਦਾ ਮਾਰ ਕੇ ਜੀ, ਕਟਿੰਗ ਕਰਕੇ ਇਹ ਆਪਾਂ ਗਲਾਸ ਪੱਥਰ ਤੋਂ ਹੀ ਬਣਦੇ ਆ। ਉਹ ਬਲੋਕਾਂ ਦੇ ਵਿੱਚ ਨਿਕਲਦਾ ਜੀ ਇਹ ਪੱਥਰ ਆਪਾਂ ਨੂੰ ਇਸ ਤਰ੍ਹਾਂ ਬਲੋਕਸ ਦੇ ਵਿੱਚ ਨਿਕਲਦਾ।
ਹੂੰ
ਇਹਦੇ ਵਿੱਚ ਸਮੁੰਦਰੀ ਜੀਵ ਆ ਜਿਹੜੇ ਉਹ ਪ੍ਰੀਜ਼ਰਵ ਹੋਏ ਹੋਏ ਆ।
ਹਾਂ ਜੀ, ਹੂੰ
ਇਹਨੂੰ ਐਮੋਨਾਈਟ ਬੋਲਦੇ ਆ ਜੀ। ਐਮੋਨਾਈਟ ਜਿਹੜਾ ਮਤਲਬ ਜੀਵ ਹੈ, ਇਹ ਹੱਡੀਆਂ ਦੀ ਮਜ਼ਬੂਤੀ ਲਈ ਪਹਿਲਾਂ ਲੋਕ ਮਤਲਬ ਯੂਜ਼ ਕਰਦੇ ਹੁੰਦੇ ਸੀ।
ਹੂੰ
ਐਮੋਨਾਈਟ ਦੇ ਵਿੱਚ ਜਿਹੜੇ ਗੁਣ ਪਾਏ ਜਾਂਦੇ ਆ, ਇਹ ਹੱਡੀਆਂ ਦੀ ਮਜ਼ਬੂਤੀ, ਕੋਈ ਜੀਵਾਂਸ਼ ਆਪਾਂ ਨੂੰ ਕੋਈ ਆਪਣੇ ਬਜ਼ੁਰਗਾਂ ਤੋਂ ਬਿਮਾਰੀਆਂ ਮਿਲਦੀਆਂ ਨੇ, ਜਿਵੇਂ BP, sugar, acid, piles ਅਤੇ ਚਮੜੀ ਦੇ ਰੋਗਾਂ ਨੂੰ ਵੀ ਠੀਕ ਕਰਦਾ ਹੈ ਜੀ ਇਹ।
ਹੂੰ ਹੂੰ ਹਾਂ, ਇਹ ਭੈਣੇ ਚੀਨੀ ਲੋਕ ਖਾਂਦੇ ਆ, ਉਹ ਕਿੰਨੇ ਮਜ਼ਬੂਤ ਆ ਉਹ ਸੀ ਫੂਡ ਇਸ ਤਰ੍ਹਾਂ ਦਾ ਖਾਂਦੇ ਆ।
ਹਾਂਜੀ ਹਾਂਜੀ। ਹਾਂਜੀ, ਦੇਖੋ ਉਹਨਾਂ ਦੀ ਸਕਿਨ ਗਲੋ ਕਰਦੀ ਹੈ ਜੀ, ਉਹਨਾਂ ਨੂੰ ਕੋਈ ਰੋਗ ਨਹੀਂ ਹੁੰਦਾ ਗਾ।
ਹਾਂ ਹਾਂ, ਉਹ ਇਹ ਚੀਜ਼ ਖਾਂਦੇ ਆ।
ਹਾਂਜੀ ਹਾਂਜੀ।
ਆਪਾਂ ਇਹ ਗਲਾਸ ਦੇ ਥਰੂ ਮਤਲਬ ਇਹਨਾਂ ਤੋਂ ਇਫੈਕਟ ਲੈ ਸਕਦੇ ਆ।
ਹਾਂਜੀ।
ਭੈਣੇ,
ਇੱਕ ਇਹਦੇ ਵਿੱਚ ਹੋਰ ਖਾਸੀਅਤ ਹੈ ਜੀ, ਆਪਾਂ ਇਹਦੇ ਵਿੱਚ ਗਰਮ ਕੋਸਾ ਦੁੱਧ ਪਾ ਦਿੰਨੇ ਆ ਜੀ। ਤੇ ਉਹ ਦੁੱਧ ਆਪਾਂ ਨੂੰ ਸਵੇਰੇ 14 ਘੰਟਿਆਂ ਦੇ, 8 ਤੋਂ ਲੈ ਕੇ 14 ਘੰਟਿਆਂ ਦੇ ਵਿੱਚ ਵਿੱਚ ਉਹ ਦਹੀਂ ਦੇ ਰੂਪ ਵਿੱਚ ਪਰਿਵਰਤਿਤ ਹੋ ਜਾਂਦਾ ਜੀ।
ਮਤਲਬ ਬਿਨਾਂ ਜਾਗ ਲਾਏ ਤੋਂ?
ਹਾਂਜੀ, ਆਪਾਂ ਨੂੰ ਕੋਈ ਦਹੀਂ ਨਹੀਂ ਪਾਉਣਾ, ਕੋਈ ਜਾਗ ਨਹੀਂ ਪਾਉਣਾ। ਇਹ ਮਤਲਬ ਪ੍ਰੂਫ ਆਪਾਂ ਨੂੰ ਨੈੱਟ ਤੇ ਵੀ ਆਪਾਂ ਨੂੰ ਇਹਦੇ ਹਾਰਬਰ ਸਟੋਨ ਬੋਲਦੇ ਆ ਜੀ ਇਹਨੂੰ, ਇਹਦੇ ਆਪਾਂ ਬੈਨੀਫਿਟਸ ਦੇਖ ਸਕਦੇ ਆਂਗੇ।
ਨਹੀਂ, ਇਹ ਮਤਲਬ ਇਹਦੇ ਵਿੱਚ ਆਪਾਂ ਦੁੱਧ ਪਾਤਾ?
ਹਾਂਜੀ।
ਤਾਂ ਇਹ ਸਵੇਰ ਤੱਕ 14 ਘੰਟਿਆਂ ਬਾਅਦ ਦਹੀਂ ਬਣ ਜਾਊਗਾ?
ਹਾਂਜੀ।
ਮਤਲਬ ਕਹਿਣ ਤੋਂ ਭਾਵ ਵੀ ਇਹਦੇ ਵਿੱਚੋਂ ਕੈਮੀਕਲ ਰਿਲੀਜ਼ ਹੁੰਦੇ ਆ।
ਲੈਕਟੋਮਾਈਸਿਨ ਜਿਹੜਾ ਐਸਿਡ ਹੁੰਦਾਗਾ, ਜਿਹੜਾ ਦਹੀਂ ਨੂੰ ਬਣਾਉਣ ਵਿੱਚ ਜ਼ਿੰਮੇਵਾਰ ਹੁੰਦਾ ਜੀ, ਉਹ ਇਹਦੇ ਵਿੱਚ ਆਟੋਮੈਟਿਕਲੀ ਪਾਇਆ ਜਾਂਦਾ।
ਹਾਂ, ਤੇ ਉਹ ਇਹਦੇ ਵਿੱਚ ਰਿਲੀਜ਼, ਦੁੱਧ 'ਚ ਰਿਲੀਜ਼ ਹੋ ਜਾਂਦਾ, ਉਹਦੇ ਨਾਲ ਦੁੱਧ ਦਹੀਂ ਬਣ ਜਾਂਦਾ।
ਹਾਂਜੀ। ਤੇ ਇਹ ਦਹੀਂ ਕੋਈ ਆਮ ਦਹੀਂ ਨਹੀਂ ਹੋਊਗਾ ਜੀ, ਆਪਾਂ ਸਕਿਨ ਤੇ ਲਾਵਾਂਗੇ, ਸਕਿਨ ਦੀਆਂ ਪ੍ਰੋਬਲਮਸ ਨੂੰ ਆਪਾਂ ਨੂੰ ਕਿਉਰ ਕਰਦਾ।
ਦਹੀਂ ਬਣ ਜਾਂਦਾ। ਅੱਛਾ, ਜਿਹੜਾ ਇਹਦੇ ਥਰੂ ਦਹੀਂ ਬਣਿਆ ਹੋਊਗਾ, ਉਹ ਦਹੀਂ ਥੋੜਾ ਅਲੱਗ ਹੋਊਗਾ ਆਮ ਦਹੀਂ ਨਾਲੋਂ?
ਹਾਂਜੀ, ਇਹਦੇ ਵਿੱਚ ਮਤਲਬ ਬੈਕਟੀਰੀਅਲ ਇਹਦੀ ਉਹ ਆਪਣੀ ਪ੍ਰੋਪਰਟੀਆਂ ਹੋਣਗੀਆਂ, ਜਿਹਦੇ ਨਾਲ ਸਕਿਨ ਦੀਆਂ ਪ੍ਰੋਬਲਮਸ ਆਪਾਂ ਨੂੰ ਹੁੰਦੀਆਂ ਨੇ। ਪਾਣੀ ਪੀਣ ਨਾਲ ਵੀ ਸਕਿਨ ਦੀਆਂ ਪ੍ਰੋਬਲਮਸ ਠੀਕ ਹੁੰਦੀਆਂ ਨੇ ਜੀ। ਤੇ ਬਾਕੀ ਬੀਪੀ, ਸ਼ੂਗਰ, ਪਾਇਲਸ, ਐਸਿਡ ਦੀ ਆਪਣੀ ਸ਼ਰਤੀਆ ਇਲਾਜ ਹੈ ਜੀ, 101% ਆਪਾਂ ਗਾਰੰਟੀ ਲੈਂਦੇ ਆਂਗੇ।
ਅੱਛਾ, 101% ਗਾਰੰਟੀ ਦਾ ਮਤਲਬ ਤਾਂ ਇਹ ਹੋ ਗਿਆ ਵੀ ਤੁਹਾਡੇ ਤੋਂ ਗਲਾਸ ਖਰੀਦ ਲਿਆ, ਜੇ ਉਹ ਠੀਕ ਨਾ ਹੋਇਆ ਬੰਦਾ?
ਹਾਂਜੀ, ਹਾਂਜੀ, ਉਹ ਸਾਡਾ ਗਲਾਸ ਸਾਨੂੰ ਵਾਪਸ ਦੇ ਜੇ, ਆਪਣੇ ਪੈਸੇ ਲੈ ਜੇ ਜੀ। ਮਹੀਨੇ ਬਾਅਦ ਜੇ ਲਗਾਤਾਰ ਅਗਲਾ ਪਾਣੀ ਪੀਂਦਾ, ਜੇ ਰੈਗੂਲਰ ਪਾਣੀ ਪੀਊਗਾ, ਤਾਂ ਇਹ ਆਪਣਾ ਸ਼ਰਤੀਆ ਇਲਾਜ ਹੈ ਜੀ ਕਿ ਬੰਦਾ ਠੀਕ ਹੋਊਗਾ ਹੀ ਹੋਊਗਾ।
ਇਹ ਕਿਹੜਾ ਤੇਜ਼ਾਬ?
ਐਸਿਡ, ਬੀਪੀ, ਸ਼ੂਗਰ, ਪਾਇਲਸ ਤੇ ਚਮੜੀ ਦੇ ਰੋਗ ਜੀ।
ਚਮੜੀ ਦਾ ਰੋਗ ਆ ਜਿਹੜਾ?
ਪੇਟ ਦੀਆਂ ਕੋਈ ਵੀ ਬਿਮਾਰੀ ਆ, ਆਪਾਂ ਨੂੰ ਐਸਿਡ ਬਣਦਾ, ਦਰਦ ਹੁੰਦਾ ਗਾ। ਹਾਂਜੀ।
ਤੇ ਉਹ ਇਹ ਗਲਾਸ ਦੇ ਵਿੱਚ ਰੈਗੂਲਰ ਪਾਣੀ ਪੀਓ, ਤੁਸੀਂ ਹਰ ਰੋਜ਼ ਪਾਣੀ ਪੀਣਾ?
ਹਾਂਜੀ, ਰਾਤ ਨੂੰ ਆਪਾਂ ਪਾਣੀ ਇਹਦੇ ਵਿੱਚ ਰੱਖਣਾ ਜੀ। ਜਿਵੇਂ ਨਾਰਮਲ ਕੋਈ ਵੀ ਪਾਣੀ ਪੀਂਦੇ ਆਪਾਂ, ਸਵੇਰ ਆਪਾਂ ਖਾਲੀ ਪੇਟ ਪੀਣਾ ਹੈ।
ਸਵੇਰ ਉਹ ਪਾਣੀ ਪੀ ਕੇ ਤੇ ਆਪਦੇ ਦਿਨ ਦੀ ਸ਼ੁਰੂਆਤ ਕਰ ਦੇਣੀ ਹੈ?
ਹਾਂਜੀ।
ਤਾਂ ਇਹ ਇੱਕ ਵਾਰੀ ਪੀਣਾ?
ਹਾਂਜੀ, ਸਵੇਰ ਬਸ ਆਪਾਂ ਖਾਲੀ ਪੇਟ, ਕੋਈ ਵੀ ਆਪਾਂ ਖਾਲੀ ਪੇਟ 40 ਦਿਨ ਕੋਈ ਵੀ ਚੀਜ਼ ਆਪਾਂ ਲਗਾਤਾਰ ਕਰਦੇ ਆ ਕੰਟੀਨਿਊਸਲੀ, ਤਾਂ ਆਪਣੇ ਸਰੀਰ ਤੇ ਅਸਰ ਦਿਖਾਉਂਦੀ ਹੈ 40 ਦਿਨਾਂ ਬਾਅਦ। ਇਹ ਮਤਲਬ ਮਹੀਨੇ ਦਾ ਕੋਰਸ ਲਾ ਲਓ ਤੁਸੀਂ ਬੀਪੀ ਦਾ ਤਾਂ ਜੀ, ਐਸਿਡ 15 ਦਿਨਾਂ, 10 ਤੋਂ 15 ਦਿਨਾਂ ਦੇ ਵਿੱਚ ਤੁਹਾਨੂੰ ਆਰਾਮ ਆਊਗਾ ਹੀ ਆਊਗਾ।
ਇਹਦੇ ਵਿੱਚ ਭੈਣੇ ਵੱਡੇ ਛੋਟੇ ਵੀ ਆ, ਕੁਝ ਛੋਟੇ ਆ, ਕੁਝ ਵੱਡੇ ਆ, ਉਹ ਰੇਟ ਦੇ ਹਿਸਾਬ ਨਾਲ ਹੀ ਵੱਡੇ ਛੋਟੇ ਕੀਤੇ ਆ?
ਹਾਂਜੀ, ਇਹ ਇੰਚਸ ਦੇ ਹਿਸਾਬ ਨਾਲ ਰੇਟ ਹੁੰਦਾ ਜੀ ਇਹਨਾਂ ਦਾ। ਜਿਵੇਂ
ਆ ਜਿਵੇਂ ਆ ਕੱਪ ਆ, ਇਹ ਤਾਂ ਉਦਾਂ ਥੋੜਾ
ਇਹਦੇ ਵਿੱਚ ਆਪਾਂ ਗਰਮ ਵੀ, ਮਤਲਬ ਜਿਵੇਂ ਚਾਹ ਵੀ ਪੀਂਦੇ ਆ ਤਾਂ ਵੀ ਇਹਦੇ ਵਿੱਚ ਐਸਿਡ ਤਾਂ ਰਿਲੀਜ਼ ਹੋਣਗੇ ਜੀ ਕੁਛ ਕੁ। ਮਤਲਬ ਜੇ ਆਪਾਂ ਨੂੰ ਰਾਤ ਨੂੰ ਪਾਣੀ ਰੱਖ ਕੇ ਸਵੇਰ ਪੀਣ ਨਾਲ ਜੇ 100% ਅਸਰ ਹੁੰਦਾ, ਤਾਂ ਗਰਮ ਚੀਜ਼ਾਂ ਆਪਾਂ ਚਾਹ ਕੁਝ ਵੀ ਪੀਂਦੇ ਆ ਤਾਂ ਕੁਛ ਨਾ ਕੁਛ ਤਾਂ ਰਿਲੀਜ਼ ਕਰੂਗਾ ਹੀ ਇਹ। ਵੀ ਆਪਾਂ ਜੇ ਡੇਲੀ ਰੂਟੀਨ 'ਚ ਨੈਚੁਰਲ ਚੀਜ਼ਾਂ ਅਪਣਾ ਲਈਏ ਤਾਂ ਆਪਣੇ ਸਰੀਰ ਨੂੰ ਕੁਛ ਨਾ ਕੁਛ ਤਾਂ ਫਾਇਦਾ ਹੋਊਗਾ ਹੀ ਜੀ।
ਨਹੀਂ ਭੈਣੇ, ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਸੀ ਵੀ ਅਸਲ ਦੇ ਵਿੱਚ ਕੱਲਾ ਪਾਣੀਓ ਹੀ ਪੀ ਸਕਦੇ ਆ ਕਿ ਇਹਦੇ ਵਿੱਚ ਦੁੱਧ, ਮਤਲਬ ਲੱਸੀ, ਕੀ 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 ਪੀ ਸਕਦੇ ਆ ਇਹਦੇ ਵਿੱਚ ਪਾ ਕੇ?
ਹਾਂਜੀ। ਆਪਾਂ ਜਿਵੇਂ ਰਾਤ ਨੂੰ ਰੱਖ ਕੇ ਸੁਬਾਹ ਤਾਂ ਪਾਣੀ ਪੀਣਾ ਹੈ ਜੀ, ਠੀਕ ਆ।
ਜੀ।
ਇਹ ਤਾਂ ਮਤਲਬ ਨੋਰਮਲ ਆਪਣੀ ਗੱਲ ਹੋ ਗਈ ਕਿ ਆਪਾਂ ਸਿਹਤ ਲਈ ਪੀਣਾ।
ਹੂੰ
ਉੱਦਾਂ ਇਹ ਆਪਾਂ ਡੈਕੋਰੇਟਿਵ ਚੀਜ਼ ਵਾਂਗੂ ਜਾਂ ਆਪਾਂ ਨੇ ਕੋਈ ਗੈਸਟ ਆ ਗਿਆ, ਠੀਕ ਆ, ਤਾਂ ਉੱਦਾਂ ਵੀ ਆਪਾਂ ਜਿਵੇਂ ਪਾਣੀ ਪੀ, ਹਾਂਜੀ, ਵੀ ਉਹਨਾਂ ਨੂੰ ਵੀ ਦੇ ਸਕਦੇ ਹਾਂ।
ਹੂੰ ਅਸਰ ਪਾਉਣ ਵਾਸਤੇ ਆਏ ਰਿਸ਼ਤੇਦਾਰ ਤੇ ਵੀ ਸਾਡੇ ਆਹ ਚੀਜ਼ ਆ।
ਹਾਂ, ਆਪਾਂ ਕਿਉਂ ਖੁਦ ਫਾਇਦਾ ਦੂਸਰਿਆਂ ਨੂੰ ਵੀ ਦਈਏ ਜੀ।
ਨਹੀਂ, ਥੋੜਾ ਅਸਰ ਵੀ ਹੁੰਦਾ, ਅਸਰ ਵੀ ਬਣਾਉਣਾ ਹੁੰਦਾ।
ਹਾਂਜੀ।
ਹਾਂ ਵੀ ਆਪਾਂ ਹੂੰ
ਤੇ ਇਹ 'ਚ ਆਪਾਂ ਨੋਰਮਲ ਤਾਂ ਪਾਣੀ ਪੀ ਸਕਦੇ ਆਂਗੇ, ਦੁੱਧ ਵਗੈਰਾ ਵੀ ਪੀ ਸਕਦੇ ਆਂਗੇ। ਮਤਲਬ ਆਪਾਂ ਜ਼ਿਆਦਾ ਟਾਈਮ ਨਹੀਂ ਰੱਖਾਂਗੇ ਕਿਉਂਕਿ ਦਹੀਂ ਬਣ ਜਾਣਾ ਜੀ ਉਹਦਾ।
ਹੂੰ
ਗਰਮ ਗਰਮ ਪੀਵਾਂਗੇ ਤਾਂ ਕੁਛ ਤਾਂ ਰਿਲੀਜ਼ ਕਰੂਗਾ ਹੀ ਉਹ।
ਹੂੰ ਤੇ ਆਹ ਭੈਣੇ, ਆਹ ਦੇਖੋ, ਮਤਲਬ ਨਾ ਇਹ ਬੋਤਲ ਬਣਨ ਦਾ ਵੀ ਪਤਾ ਲੱਗਦਾ ਵੀ ਆਹ ਥੱਲੜਾ ਹਿੱਸਾ ਪਹਿਲਾਂ ਬਣ ਗਿਆ, ਇਧਰੋਂ ਬਣ ਗਿਆ, ਇਧਰਲਾ ਤਾਂ ਬਣ ਗਿਆ, ਫਿਰ ਇਹ ਜੋੜਤੀ ਤਾਂ ਜੋ ਇਹ ਬੋਤਲ ਬਣ ਗਈ।
ਹਾਂਜੀ। ਹਾਂਜੀ। ਹਾਂਜੀ, ਕਿਉਂਕਿ ਮਤਲਬ ਇੱਦਾਂ ਆਪਾਂ ਕਰਵ ਕਰਕੇ ਕਟਿੰਗ ਤਾਂ ਉਵੇਂ ਹੋ ਨਹੀਂ ਸਕਦੀ, ਕਿਉਂਕਿ ਇਹ ਅੰਦਰੋਂ ਗਲਾਸ ਦਾ ਆਪਾਂ ਉਹਦੀ ਬੋਤਲ ਦਾ ਸ਼ੇਪ ਵੀ ਦੇਣਾ ਜੀ।
ਹਾਂ, ਤੇ
ਕਟਿੰਗ ਕਰਕੇ ਜੋੜ ਕੇ ਬਣਾਈ, ਇਹਦੇ ਵਿੱਚ ਜੋੜ ਹੈ ਜੀ। ਉਹ ਦੂਸਰੀਆਂ ਜਿਹੜੀਆਂ ਵੱਡੀਆਂ ਬੋਟਲਸ ਨੇ ਆਪਣੇ ਕੋਲ, ਉਹਨਾਂ ਵਿੱਚ ਕੋਈ ਜੁਆਇੰਟ ਨਹੀਂ ਹੈਗਾ।
ਜੀ ਜੀ, ਉਹ ਕਿਵੇਂ ਬਣੀਆਂ ਹੋਈਆਂ? ਆਹ ਤਾਂ ਜੋੜ ਵਾਲੀਆਂ ਆ ਗਈਆਂ ਭੈਣੇ।
ਉਹ ਇੱਦਾਂ ਹੀ ਜਿਵੇਂ ਆਪਾਂ ਜੀ ਗਲਾਸ ਬਣਾਉਂਦੇ ਹਾਂ।
ਹਾਂ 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 ਹਾਂ, ਇਹ ਤਾਂ ਅੱਛਾ ਠੀਕ ਆ, ਫਿਰ ਸਿੱਧੀ ਬਣ ਗਈ ਨਾ, ਤਾਂ ਕਰਕੇ ਇਹਦੇ ਵਿੱਚ ਕੋਈ ਜੋੜ ਨਹੀਂਗਾ।
ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਭੈਣੇ ਕੋਈ ਮਤਲਬ ਕੋਈ ਖਾਣ ਵਾਲੀ ਚੀਜ਼ ਵੀ ਪਾ ਕੇ ਰੱਖ ਸਕਦੇ ਆਪਾਂ ਕੋਈ? ਤੁਹਾਨੂੰ ਤਾਂ ਜ਼ਿਆਦਾ ਨੌਲੇਜ ਆ।
ਜਿਵੇਂ ਜੀ ਆਹ ਢੱਕਣ ਵਾਲੇ ਆਪਣੇ ਕੋਲ ਗਲਾਸ ਆ, ਇਹਨਾਂ ਵਿੱਚ ਆਪਾਂ ਕੋਈ ਚੀਜ਼ਾਂ ਵੀ ਇਹਨਾਂ ਨੇ ਕੰਮ ਉਹੀ ਕਰਨਾ, ਮੈਡੀਸਨ ਬਣ ਜਾਣੀ ਹੈ ਜੀ।
ਹਾਂਜੀ।
ਕੋਈ ਵੀ ਚੀਜ਼ ਇਹਦੇ ਵਿੱਚ ਰੱਖਾਂਗੇ, ਉਹਨੇ ਮੈਡੀਸਨ ਹੀ ਬਣ ਜਾਣਾ।
ਹੂੰ ਠੀਕ ਆ, ਠੀਕ ਆ, ਠੀਕ ਆ, ਠੀਕ ਆ ਭੈਣੇ।
ਹਾਂਜੀ।
ਤੇ ਇਹ ਗਲਾਸ ਹੁਣ ਆਪਾਂ ਥੋੜੀ ਇਹਦੀ ਕੀਮਤ ਬਾਰੇ ਵੀ ਗੱਲ ਕਰ ਲਈਏ ਵੀ ਆਪਾਂ ਜਿਹੜੀ ਕੁਛ ਲੌਜੀਕਲੀ ਇਫੈਕਟ ਵੀ ਹੈਗੇ ਆ ਤੇ ਕੁਛ ਆਪਾਂ ਕਹਿ ਲਈਏ ਵੀ ਸਾਡੀ ਸੋਚ ਦੇ ਆਧਾਰ ਤੇ ਵੀ ਹੈਗੇ ਆ, ਵੀ ਜਿਹੜੇ ਸਾਨੂੰ ਲੱਗਦਾ ਕਿ ਸਾਨੂੰ ਆਹ ਧਰਨਾ ਚਾਹੀਦਾ ਘਰੇ, ਜਿਵੇਂ ਇਹਦੇ ਕਛੂਏ ਬਣੇ ਹੋਏ ਆ ਹਨਾ, ਤਾਂ ਜਿਹੜੇ ਜਿਨ੍ਹਾਂ ਲੋਕਾਂ ਨੂੰ ਲੱਗਦਾ ਕਿ ਐਵੇਂ ਕਰਨ ਨਾਲ ਸਾਡੇ ਨੈਗੇਟਿਵਿਟੀ ਦੂਰ ਹੁੰਦੀ ਹੈ, ਤਾਂ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ।
ਹਾਂਜੀ। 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 ਇਹ ਹਾਂਜੀ, ਇਹਨੂੰ ਜੀ ਆਪਾਂ ਨੈੱਟ 'ਤੇ ਆਪਾਂ ਸਰਚ ਕਰ ਸਕਦੇ ਹਾਂ, ਮਰੀਅਮ ਸਟੋਨ ਜੈਸਪਰ ਬੋਲਦੇ ਆ ਜੀ।
ਜੀ।
ਲੋਕ ਮਤਲਬ ਫੋਰਨਰ ਤਾਂ ਇਹਨਾਂ ਦੇ ਲੋਕਟ ਬਣਾ ਕੇ ਪਾਉਂਦੇ ਆ ਜੀ ਗਲੇ 'ਚ, ਔਰਾ ਕਲੀਅਰ ਕਰਨ ਵਾਸਤੇ, ਨੈਗੇਟਿਵਿਟੀ ਦੂਰ ਕਰਨ ਵਾਸਤੇ, ਚੰਗਾ ਮਾਈਂਡ ਸੈੱਟ ਰੱਖਣ ਵਾਸਤੇ ਜੀ।
ਹੂੰ ਹੂੰ
ਅਤੇ ਜਿਹੜੇ ਪੈਰਾਮਿਡਸ ਹੁੰਦੇ ਆ, ਇਹ ਆਪਾਂ ਨੂੰ ਪਤਾ ਹੈਗਾ ਨੈਗੇਟਿਵਿਟੀ ਵੈਸੇ ਹੀ ਦੂਰ ਕਰਦਾ ਜਿਹੜਾ ਪੈਰਾਮਿਡ ਸ਼ੇਪ ਹੁੰਦੀ ਹੈ।
ਜੀ।
ਅਤੇ ਆਪਾਂ ਮਰੀਅਮ ਸਟੋਨ ਦਾ ਪੈਰਾਮਿਡ ਬਣਾਤਾ ਜੀ, ਇਹਨੇ ਨੈਗੇਟਿਵਿਟੀ ਡਬਲ ਮਤਲਬ ਉਹ ਕਰਨੀ ਹੈਗੀ, ਐਨਰਜੀ ਬਣਾਉਣੀ ਹੈ ਜੀ।
ਜੀ। ਹੂੰ ਹਾਂ, ਇਹ ਘਰੇ ਰੱਖਣ ਵਾਸਤੇ ਕੋਈ ਵੀ ਬੰਦਾ ਲਿਜਾ ਸਕਦਾ।
ਹਾਂਜੀ, ਆਪਾਂ ਸੈਂਟਰ ਪੀਸ ਦੀ ਤਰ੍ਹਾਂ ਘਰੇ ਰੱਖ ਸਕਦੇ ਹਾਂ ਇਹਨੂੰ।
ਤੇ ਇਹ ਭੈਣੇ ਗਲਾਸ ਤੁਹਾਡੇ ਤੋਂ ਕੋਈ ਆਨਲਾਈਨ ਮੰਗਾ ਸਕਦਾ ਵੀ ਜਿਹੜਾ ਬੰਦਾ ਫੋਨ ਕਰੇ ਵੀ ਸਾਨੂੰ ਭੇਜ ਦਿਓ?
ਹਾਂਜੀ। ਹਾਂਜੀ, ਸਾਡੀ ਇੰਸਟਾਗ੍ਰਾਮ ID ਹੈ ਜੀ ਮੈਜੀਕਲ ਸਟੋਨ ਗਲਾਸ ਗੈਲਰੀ।
ਜੀ।
ਫੇਸਬੁੱਕ 'ਤੇ ਆਪਣਾ ਪੇਜ ਬਣਿਆ ਹੋਇਆ ਜੀ, ਫੋਲੋ ਕਰੋ ਅਤੇ ਸਾਨੂੰ ਔਡਰ ਕਰ ਸਕਦੇ ਹੋ ਇੰਸਟਾਗ੍ਰਾਮ ਥਰੂ।
ਜੀ ਜੀ ਜੀ
ਸਾਡਾ WhatsApp number ਤੁਹਾਨੂੰ ਦੇ ਦਾਂਗੇ ਜੀ, ਤੁਸੀਂ ਉਹਦੇ 'ਤੇ ਵੀ ਔਡਰ ਕਰ ਸਕਦੇ ਹੋ।
ਜੀ। ਤੇ ਜਿਹੜਾ ਕੋਈ ਬੰਦਾ ਆ ਕੇ ਲੈਣੇ ਚਾਹਵੇ, ਉਹ ਕੀ ਐਡਰੈਸ ਆਪਣਾ, ਜੇ ਪ੍ਰੋਪਰ ਬੋਲ ਕੇ ਦੱਸੀਏ?
ਹਾਂਜੀ, ਇਹ ਦਾਦੀ ਪੋਤੀ ਪਾਰਕ, ਸ਼ਾਪ ਨੰਬਰ 26 ਜੀ।
ਜੀ।
ਤੇ ਇੱਥੇ ਬਠਿੰਡਾ।
ਬਠਿੰਡੇ ਆ ਸਕਦੇ ਆ। ਵੈਸੇ ਤੁਸੀਂ WhatsApp ਤੇ ਤੁਸੀਂ ਲੋਕੇਸ਼ਨ ਮੰਗਾ ਲਓ ਭੈਣ ਤੋਂ, ਇਹਨੇ ਲੋਕੇਸ਼ਨ ਭੈਣ ਨੇ ਭੇਜ ਦੇਣੀ ਆ। ਤੇ ਭੈਣੇ, ਮਾੜਾ ਜਿਹਾ ਰੇਟ ਦੱਸ ਦਈਏ ਭੈਣੇ?
ਬਾਕੀ ਆਪਣੇ ਹਾਂਜੀ, ਦੱਸੋ।
ਰੇਟ ਸੱਜਣੋ ਤੁਹਾਨੂੰ ਮੈਂ ਥੱਲੇ ਵਾਲੇ ਪਾਸੇ ਤੋਂ ਸ਼ੁਰੂ ਕਰ ਦਿੰਨਾ।
ਹਾਂਜੀ।
ਭੈਣੇ, ਛੋਟੇ ਵਾਲੇ ਤੋਂ ਸ਼ੁਰੂ ਕਰ ਦਈਏ। ਸਭ ਤੋਂ ਛੋਟਾ 1000 ਰੁਪਏ ਦਾ।
ਸਭ ਤੋਂ ਛੋਟਾ ਇਹ ਬੱਚਿਆਂ ਲਈ ਹੈ ਜੀ, ਇਹ 800 ਰੁਪਏ ਦਾ। ਮਤਲਬ ਇਹਦੇ ਵਿੱਚ ਇੱਕ ਥੋੜਾ ਜਿਹਾ ਪਾਣੀ ਆਂਦਾ ਹੈਗਾ, ਮਤਲਬ ਬੱਚਿਆਂ ਲਈ। ਤੇ ਮਤਲਬ ਮਿਨੀਮਮ ਜੇ ਕਿਸੇ ਇੱਕ ਪਰਸਨ ਨੇ ਲੈਣਾ ਜੀ ਤਾਂ 1000 ਤੋਂ ਲੈ ਕੇ ਆਪਣੇ 1500 ਤੱਕ ਦੇ ਗਲਾਸ ਹੈ। ਤੇ ਡੈਕੋਰੇਟਿਵ ਪੀਸ ਦੀ ਤਰ੍ਹਾਂ ਮਤਲਬ ਗੜਬੀਆਂ ਵੀ, ਕੋਈ ਬਜ਼ੁਰਗ ਹੁੰਦੇ ਹੈਗੇ, ਉਹਨਾਂ ਨੂੰ ਮਤਲਬ ਹੱਡੀਆਂ ਦਾ ਰੋਗ ਹੋ ਗਿਆ ਜੀ, ਹੋਰ ਬਿਮਾਰੀਆਂ ਹੁੰਦੀਆਂ ਹੀ ਆ, ਉਹ ਆਪਣੇ ਸਰਾਣੇ ਰੱਖ ਸਕਦੇ ਆ ਜੀ। ਗੜਬੀ ਦੀ ਸ਼ੇਪ ਬਣਾਈ ਆ ਆਪਾਂ, ਠੀਕ ਆ, ਗੜਬੀ ਲੈ ਸਕਦੇ ਆ।
ਕਿਸੇ ਕਿਸੇ ਬੀਬੀ ਨੇ ਆਪਦੀ ਨੂੰਹ ਤੋਂ ਨਵੀਂ ਆਈ ਤੋਂ ਪਾਣੀ ਵਾਰ ਕੇ ਪੀਣਾ, ਤਾਂ ਉਹ ਇਹ ਕੈਮੀਕਲ ਵਾਲਾ ਪਾਣੀ ਵਾਰ ਕੇ ਪੀਵੇ ਤਾਂ ਜ਼ਿਆਦਾ ਉਹਦੀ ਸਿਹਤ ਤੇ ਇਫੈਕਟ ਹੋਊਗਾ, ਬੀਪੀ ਨਹੀਂ ਵਧੂਗਾ ਉਹਦਾ।
ਸਹੀ ਗੱਲ ਆ।
ਬਾਅਦ ਦੇ ਵਿੱਚ ਸੱਸ ਨੂੰਹ ਲੜਨਗੀਆਂ ਤਾਂ ਬੀਪੀ ਨਹੀਂ ਵਧੂਗਾ ਦੋਨਾਂ ਚੋਂ ਕਿਸੇ ਦਾ ਵੀ। ਹਾਂ, ਉਸ ਤੋਂ ਬਾਅਦ ਆ ਗਿਆ 2000 ਤੋਂ ਉੱਪਰ ਭੈਣੇ। ਆ 1500 ਵਾਲੇ ਗਲਾਸ ਆ ਗਏ ਵੱਡੇ। ਤੇ ਬੋਤਲਾਂ ਆ ਗਈਆਂ ਭੈਣੇ 3000 ਵਾਲੀਆਂ।
ਹਾਂਜੀ, 2500, 3000। ਤੇ ਆਪਣੀ ਇਹ ਸਭ ਤੋਂ ਵੱਡੀ ਬੋਤਲ ਹੈ ਜੀ ਆਪਣੀ 4500।
4500 ਰੁਪਏ ਦੀ। ਇਹਦੇ ਵਿੱਚ ਮਤਲਬ ਕਹਿਣ ਤੋਂ ਭਾਵ ਵੀ ਆਪਾਂ ਪੰਜਾਂ ਛੇਆਂ ਬੰਦਿਆਂ ਦਾ ਪਾਣੀ।
ਇਹ 2 ਲੀਟਰ, ਹਾਂਜੀ, 2 ਲੀਟਰ ਪਾਣੀ ਪੈ ਜਾਂਦਾ ਜੀ ਇਹ ਚ। ਕਪੈਸਿਟੀ
ਇਹਦੇ ਵਿੱਚ 2 ਲੀਟਰ ਪਾਣੀ ਪੈ ਜਾਊਗਾ। ਮਤਲਬ ਜਿਹਦੇ ਪਰਿਵਾਰ ਦੇ 5-6 ਜੀ ਆ, ਉਹ ਇੱਕੋ ਬੋਤਲ ਦੇ ਵਿੱਚ ਪਾਣੀ ਪਾਉਣ ਤੇ ਸਵੇਰੋਂ ਉੱਠ ਕੇ ਪੀਣ। ਹਾਂ, ਪੀਣ। ਤੇ ਗੂਗਲ ਤੇ ਤੁਸੀਂ ਜੇ ਇਹਦੇ ਬਾਰੇ ਸਰਚ ਕਰਨਾ ਹੈ।
ਹਾਂਜੀ, ਬੈਨੀਫਿਟਸ ਆਫ ਹਾਬੁਰ ਸਟੋਨ ਜੀ।
ਹਾਂ, ਬੈਨੀਫਿਟ ਆਫ
ਹਾਬੁਰ ਸਟੋਨ। ਇਹਨੂੰ ਹਾਬੁਰ ਸਟੋਨ ਬੋਲਦੇ ਆ ਕਿਉਂਕਿ ਇਹ ਰਾਜਸਥਾਨ ਤੋਂ 40 ਕਿਲੋਮੀਟਰ ਦੂਰ ਜਿਹੜਾ ਪਿੰਡ ਹੈ ਜੀ ਹਾਬੁਰ, ਉੱਥੋਂ ਲੰਘਿਆ ਕਰਦਾ ਸੀ ਜੀ ਉਹ ਸਮੁੰਦਰ।
ਹਾਂ ਭੈਣੇ।
ਹਾਂਜੀ। ਤੇ ਉੱਥੇ ਹੀ ਮਤਲਬ ਉੱਥੋਂ ਹੀ ਨਿਕਲੀ ਜਦੋਂ ਇਹ ਮਤਲਬ ਮਾਈਨਿੰਗ ਕੀਤੀ, ਫਿਰ ਇਹਨਾਂ ਤੇ ਰਿਸਰਚ ਹੋਈ ਜੀ ਸਾਇੰਟਿਸਟ ਵੱਲੋਂ, ਫਿਰ ਉਹਨਾਂ ਨੇ ਪਿੰਡ ਦੇ ਨਾਂ ਤੇ ਹੀ ਇਹਦਾ ਸਟੋਨ ਦਾ ਨਾਮ ਰੱਖਤਾ ਜੀ ਹਾਬੁਰ।
ਹੱਬ ਹਾਬੁਰ, ਹਾਬੁਰ ਸਟੋਨ, ਹਾਬੁਰ ਸਟੋਨ, ਹਾਬੁਰ ਸਟੋਨ।
ਹਾਬੁਰ।
ਤੁਸੀਂ ਗੂਗਲ ਤੇ ਸਰਚ ਕਰਿਓ ਤੇ ਆਹ ਦੇਖੋ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਜਿਹੜੇ ਵਿੱਚ ਹੈਗੇ ਆ ਨਾ ਜਾਨਵਰ ਆ ਜਿਹੜੇ ਉਹ ਹੋਏ ਵੇ ਆ। ਅਸਲ ਦੇ ਵਿੱਚ ਮਤਲਬ ਨਾ ਤੁਸੀਂ ਥੋੜਾ ਜਿਹਾ ਸਰਚ ਕਰੋ ਨਾ ਪਥਰਾਟ ਹੋਏ ਬਾਰੇ ਜਾਨਵਰਾਂ ਬਾਰੇ।
ਸਮੁੰਦਰੀ ਜੀਵਾਂਸ਼ ਬੋਲ ਸਕਦੇ ਹਾਂ ਜੀ ਆਪਾਂ ਇਹਨੂੰ।
ਤਾਂ ਉਹ ਕੀ ਹੁੰਦਾ ਵੀ ਜਦੋਂ ਜਵਾਲਾਮੁਖੀ ਫਟਦੇ ਆ ਤਾਂ ਬਹੁਤ ਥਾਵਾਂ ਤੇ ਜਦੋਂ ਇੱਕੇ ਦਮ ਉਹ ਚੀਜ਼ਾਂ ਖੜੀਆਂ ਖੜੀਆਂ ਦੱਬੀਆਂ ਜਾਂਦੀਆਂ ਤਾਂ ਉਹ ਇੰਨੇ ਪ੍ਰੈਸ਼ਰ ਥੱਲੇ ਆ ਜਾਂਦੇ ਆ, ਤਾਂ ਤੁਸੀਂ ਜਿਹੜੀ ਲੱਕੜ ਆ ਨਾ, ਲੱਕੜ ਦਰਖਤ ਆ, ਉਹ ਵੀ ਪਥਰਾਟ ਹੋ ਜਾਂਦਾ ਤੇ ਉਹ ਇੰਨਾ ਕੁ ਪੱਥਰ ਹੋ ਜਾਂਦਾ ਵੀ ਦੇਖਣ ਨੂੰ ਪੱਥਰ ਲੱਗੂਗਾ, ਹੋਊਗਾ ਦਰਖਤ। ਤੁਹਾਨੂੰ ਸਮਝ ਵੀ ਆਊਗੀ ਵੀ ਦਰਖਤ ਆ, ਪਰ ਪਥਰਾਟ ਹੋ ਗਿਆ। ਜਾਨਵਰ ਵੀ ਪਥਰਾਟ ਹੋ ਜਾਂਦੇ ਆ ਉਹ ਇੰਨੇ ਪ੍ਰੈਸ਼ਰ ਦੇ ਥੱਲੇ। ਤਾਂ ਉਸੇ ਤਰ੍ਹਾਂ ਇਹ ਪਥਰਾਟ ਹੋਏ ਵੇ ਆ ਜਿਨ੍ਹਾਂ ਦਾ ਇਫੈਕਟ ਆ ਜਿਹੜਾ ਉਹ ਸਾਡੀ ਸਿਹਤ ਦੇ ਉੱਤੇ ਹੈਗਾ। ਭੈਣ ਜੀ ਹੁਣਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ, ਨੰਬਰ ਤੁਹਾਡੀ ਸਕਰੀਨ ਤੇ ਦਿਸ ਰਿਹਾ ਸੱਜਣੋ।